ਸਿੱਖ ਪ੍ਰਚਾਰਕ ਜਥੇਦਾਰ ਬਾਬਾ ਕਸ਼ਮੀਰਾ ਸਿੰਘ ਜੀ ਦਾ ਇੱਕ ਵੱਡਾ ਉਪਰਾਲਾ ਸਾਹਮਣੇ ਆਇਆ ਨਾਭਾ ਨਾਭਾ ਤਹਿਸੀਲ ਦਾ ਪਿੰਡ ਕੋਟਲੀ, ਜਿੱਥੇ ਕਿ ਗੁਰੂ ਘਰ ਦੇ ਲਈ ਵੱਡੀ ਸੇਵਾ ਕੀਤੀ ਆ। ਸਿੱਖ ਪ੍ਰਚਾਰਕ ਜਥੇਦਾਰ ਬਾਬਾ ਕਸ਼ਮੀਰਾ ਸਿੰਘ ਜੀ ਉਹ ਨੇ ਜੋ ਸਿਰਸਰ ਲਾਹੌਰਾ ਸਾਹਿਬ ਦੇ ਮੁਖੀ ਨੇ, ਜੋ ਕਿ ਸਮੇਂ-ਸਮੇਂ ਤੇ ਲੋੜਵੰਦ ਸਰਕਾਰੀ ਸਕੂਲਾਂ ਦੇ ਵਿੱਚ ਵੀ ਜਾ ਕੇ ਵੱਡੇ ਵੱਡੇ ਉਪਰਾਲੇ ਨੇ ਜਿਹੜੇ ਉਹ ਕਰਦੇ ਨੇ। ਭਾਵੇਂ ਕਿ ਸਿਆਲ ਹੋਵੇ ਚਾਹੇ ਭਾਵੇਂ ਕਿ ਗਰਮੀਆਂ ਹੋਣ, ਸਰਕਾਰੀ ਸਕੂਲਾਂ ਦੇ ਵਿੱਚ ਬਾਰਾਂ ਤੋਂ ਚੌਦਾਂ ਸਕੂਲ ਨੇ ਜਿਹੜੇ ਨਾਭਾ ਹਲਕੇ ਨਾਲ ਸੰਬੰਧਿਤ ਨੇ, ਜਿਹੜੇ ਉਹਨਾਂ ਵੱਲੋਂ ਅਡਾਪਟ ਕੀਤੇ ਹੋਏ ਨੇ। ਕੱਲ੍ਹ ਵੀ ਉਹਨਾਂ ਵੱਲੋਂ ਇੱਕ ਵੱਡਾ ਉਪਰਾਲਾ ਜਿਹੜਾ ਗੁਰੂ ਘਰ ਦੇ ਲਈ ਕੀਤਾ ਗਿਆ। ਪਿੰਡ ਕੋਟਲੀ ਨਾਭਾ ਤਹਿਸੀਲ ਦਾ ਪਿੰਡ ਆ ਤੇ ਸਿੱਖ ਪ੍ਰਚਾਰਕ ਜਥੇਦਾਰ ਬਾਬਾ ਕਸ਼ਮੀਰਾ ਸਿੰਘ ਜੀ ਜੋ ਕਿ ਗੁਰਦੁਆਰਾ ਸਿਰਸਰ ਲਾਹੌਰਾ ਸਾਹਿਬ ਦੇ ਮੁਖੀ ਨੇ, ਉਹਨਾਂ ਨਾਲ ਅਸੀਂ ਫੋਨ ਲਾਈਨ ਤੇ ਗੱਲਬਾਤ ਵੀ ਕਰਾਂਗੇ। ਸਿੱਖ ਪ੍ਰਚਾਰਕ ਜਥੇਦਾਰ ਬਾਬਾ ਕਸ਼ਮੀਰਾ ਸਿੰਘ ਜੀ ਸਾਡੇ ਨਾਲ ਜੁੜ ਚੁੱਕੇ ਨੇ। ਜਥੇਦਾਰ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਖਾਲਸਾ ਵਾਹਿਗੁਰੂ ਫਤਿਹ ਮਾਨ ਸਾਹਿਬ।
ਬਹੁਤ ਵਧੀਆ ਉਪਰਾਲਾ ਤੁਹਾਡੇ ਵੱਲੋਂ ਜਿਹੜਾ ਕੀਤਾ ਗਿਆ, ਪਿੰਡ ਕੋਟਲੀ ਦੇ ਗੁਰੂ ਘਰ ਦੇ ਲਈ ਵੱਡਾ ਉਪਰਾਲਾ ਜਿਹੜਾ ਕੀਤਾ ਗਿਆ। ਸਮੇਂ-ਸਮੇਂ ਤੇ ਤੁਸੀਂ ਸਰਕਾਰੀ ਸਕੂਲਾਂ ਦੇ ਵਿੱਚ ਵੀ ਜਾ ਕੇ ਵੱਡੇ ਉਪਰਾਲੇ ਕਰਦੇ ਹੋ ਜਥੇਦਾਰ ਜੀ।
ਇਹ ਮਾਨ ਸਾਹਿਬ ਇਸ ਤਰ੍ਹਾਂ ਮੈਂ ਨਾ ਉੱਥੋਂ ਖੋਖ ਤੋਂ ਭਾਈ ਭੁਪਿੰਦਰ ਸਿੰਘ ਆਪਣੇ ਕਮੇਟੀ ਮੈਂਬਰ ਵੀ ਨੇ, ਸਰਦਾਰ ਸੱਜਣ ਸਿੰਘ ਸਰਪੰਚ ਉਹਨਾਂ ਦੇ ਪੁੱਤਰ ਜਿਹੜੇ ਉਹਨਾਂ ਦੇ ਘਰੋਂ ਆ ਰਹੇ ਸੀ ਤੇ ਮੈਂ ਕੋਟਲੀ ਤੋਂ ਲੰਘਿਆ ਤੇ ਉਹ ਗੁਰਦੁਆਰਾ ਸਾਹਿਬ ਦੀ ਜਿਹੜੀ ਇਮਾਰਤ ਸੀ ਉਹ ਲਪਾਈ ਨਹੀਂ ਸੀ ਹੋਈ ਹੋਈ।
ਜੀ, ਹੂੰ ਜੀ।
ਤੇ ਮੈਂ ਭੁਪਿੰਦਰ ਸਿੰਘ ਨਾਲ ਗੱਲ ਕੀਤੀ ਵੀ ਇਸ ਤਰ੍ਹਾਂ ਕੋਟਲੀ ਵਾਲੇ ਗੁਰੂ ਘਰ ਦੀ ਜਿਹੜੀ ਲਪਾਈ ਹੈ ਬਾਹਰੋਂ ਹੋਈ ਨਹੀਂ ਹੋਈ ਤੇ ਕਹਿੰਦੇ ਹਾਂ ਉਹ ਕੁਛ ਪਿੰਡ ਛੋਟਾ ਹੈ ਇਸ ਕਰਕੇ ਉਹ ਮੈਂ ਕਿਹਾ ਜੀ ਆਪਾਂ ਇਹ ਸੇਵਾ ਕਰਵਾ ਦੀ, ਤਾਂ ਕਹਿੰਦੇ ਜੀ ਮੈਂ ਮੈਂ ਉਹਨਾਂ ਨਾਲ ਗੱਲ ਕਰ ਲੈਂਦਾ।
ਜੀ।
ਉਹਨਾਂ ਨੇ ਪ੍ਰਬੰਧਕ ਕਮੇਟੀ ਨਾਲ ਤੇ ਪੰਚਾਇਤ ਨਾਲ ਗੱਲ ਕੀਤੀ ਤਾਂ ਮਾਨ ਸਾਹਿਬ ਫਿਰ ਅਸੀਂ ਉੱਥੇ ਗਏ ਤਾਂ ਸਾਰੀ ਗੱਲ ਦੱਸੀ, ਭਾਵੇਂ ਬਾਬਾ ਸਿੰਦਰ ਸਿੰਘ ਕਾਰ ਵਾਲੇ ਮਹਾਂਪੁਰਸ਼ਾਂ ਨੇ ਵੀ ਉਹਦੇ ਵਿੱਚ ਯੋਗਦਾਨ ਪਾਇਆ।
ਜੀ। ਜੀ।
ਉਹ ਦੱਸਿਆ ਵੀ ਜਿਹੜੀ ਸੰਗਤ ਸਾਨੂੰ ਮਾਇਆ ਦਿੰਦੀ ਹੈ ਜੇ ਉਹ ਪਰਉਪਕਾਰ ਤੇ ਸੇਵਾ ਤੇ ਨਹੀਂ ਲੱਗਦੀ ਤੇ ਉਹਦੇ ਅਸੀਂ ਦੇਣਦਾਰ ਹਾਂ।
ਜੀ,
ਤੇ ਉਹ ਜਿੰਨਾ ਕੁ ਗੁਰੂ ਮਹਾਰਾਜ ਕਰਾਉਂਦੇ ਆ, ਜਿਵੇਂ ਆਪ ਜੀ ਨੇ ਦੱਸਿਆ ਸਕੂਲਾਂ ਬਾਰੇ ਜਾਂ ਹੋਰ ਕਿਸੇ ਗੁਰੂ ਘਰ ਦੇ ਵਿੱਚ ਆ ਕੇ ਸੰਗਤ ਕਹਿੰਦੀ ਹੈ, ਤਾਂ ਜਿੰਨੇ ਕਿ ਯਥਾ ਸ਼ਕਤ ਅਸੀਂ ਗੁਰੂ ਘਰ ਵੱਲੋਂ ਸੇਵਾ ਲਾਹੌਰਾ ਸਾਹਿਬ ਮਹਾਂਪੁਰਸ਼ਾਂ ਦਾ ਵੱਡਿਆਂ ਦਾ ਹੁਕਮ ਸੀ ਵੀ ਕੋਈ ਵੀ ਆਵੇ ਤਾਂ ਉਹਨੂੰ ਤੁਸੀਂ ਜਵਾਬ ਨਹੀਂ ਦੇਣਾ।
ਹੂੰ ਜੀ
ਤਾਂ ਇਹ ਕਿਰਪਾ ਤਾਂ ਸਾਰੀ ਉਹਨਾਂ ਵੱਡਿਆਂ ਦੀ ਹੈ, ਗੁਰੂ ਮਹਾਰਾਜ ਦੀ ਹੈ, ਤੇ ਜਿੰਨੀ ਕੁ ਸੇਵਾ ਕਰਾਉਂਦੇ ਆ। ਚਲੋ ਅਸੀਂ ਸਾਡੀ ਡਿਊਟੀ ਤਾਂ ਲੱਗੀ ਹੋਈ ਹੈ ਜਿਹੜਾ ਦਿਨ ਰਾਤ ਪ੍ਰਚਾਰ ਦੀ, ਅੰਮ੍ਰਿਤ ਛਕਾਉਣਾ ਗੁਰੂ ਘਰ ਦਾ ਤੇ ਪ੍ਰਚਾਰ ਕਰਨਾ, ਉਹ ਤਾਂ ਡਿਊਟੀ ਹੈਗੀ ਹੋਈ ਹੈ ਤੇ ਪਰ ਇਹ ਵੀ ਨਾਲ ਦੀ ਨਾਲ ਸੇਵਾ ਚੱਲਦੀ ਨੇ।
ਜੀ।
ਕੋਈ ਲੋੜਵੰਦ ਪਰਿਵਾਰ ਆ ਕਹਿੰਦਾ ਜੀ ਸਾਡੀ ਲੜਕੀ ਦੀ ਸ਼ਾਦੀ ਹੈ ਜਾਂ ਅਸੀਂ ਬਿਮਾਰ ਆ ਜੀ, ਤੇ ਉਹ ਆਪ ਕਿਰਪਾ ਕਰਕੇ ਮਹਾਰਾਜ ਕਰਾਉਂਦੇ ਰਹਿੰਦੇ। ਜਿਹੜੀ ਸੇਵਾ ਸੰਗਤ ਸਾਨੂੰ ਦਿੰਦੀ ਹੈ ਆਪਣੇ ਅਹ ਪਰਿਵਾਰ ਦੀਆਂ ਲੋੜਾਂ ਵਿੱਚੋਂ ਕੱਢ ਕੇ, ਉਹ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਉਹਨੂੰ ਸੇਵਾ ਤੇ ਪਰਉਪਕਾਰ ਤੇ ਲਾਈਏ।
ਬਿਲਕੁਲ ਜਥੇਦਾਰ ਜੀ, ਠੰਡ ਵੀ ਬਹੁਤ ਆ, ਹੁਣ ਵੀ ਤੁਹਾਡਾ ਪ੍ਰਚਾਰ ਆ ਜਿਹੜਾ ਕਦੇ ਯੂਪੀ, ਕਦੇ ਬਿਹਾਰ, ਕਦੇ ਕੈਨੇਡਾ, ਕਦੇ ਅਮਰੀਕਾ ਦੇ ਵਿੱਚ ਚੱਲ ਰਿਹਾ ਪ੍ਰਚਾਰ ਤੁਹਾਡਾ।
ਹੂੰ
ਜੀ ਇਸ ਤਰ੍ਹਾਂ ਵਾ ਜੀ, ਉਹ ਦਿਨ ਰਾਤ ਕਰਕੇ ਜਿਵੇਂ ਡਬਲ ਦੀਵਾਨ ਹੁੰਦੇ ਆ, ਜਿਵੇਂ ਅੱਜ ਸਾਡਾ ਧਾਰੋਕੀ ਅਖੀਰਲਾ ਦੀਵਾਨ ਸੀ, ਚੇਅਰਮੈਨ ਸਾਹਿਬ ਵੀ ਸਾਰੇ ਉੱਥੇ ਸੰਗਤ ਦੇ ਵਿੱਚ ਮਿਲੇ ਤੇ ਉਸ ਤੋਂ ਬਾਅਦ ਫਿਰ ਸਾਨੂੰ ਉੱਥੋਂ ਉੱਠ ਕੇ ਹਰਿਆਣੇ ਜਾਣਾ ਪੈ ਗਿਆ ਤੇ ਜਿਵੇਂ ਕੱਲ ਨੂੰ ਫਿਰ ਉੱਥੋਂ ਵਾਪਸ ਆਵਾਂਗੇ।
ਹੂੰ ਜੀ ਹੂੰ ਜੀ। ਬਿਲ ਬਿਲਕੁਲ ਜੀ।
ਇਹ ਸਾਡੇ
ਰਾਤ ਦਾ ਦੀਵਾਨ ਫਿਰ ਅੱਜ ਤੁਹਾਡਾ ਹਰਿਆਣੇ ਦੇ ਵਿੱਚ ਹੈ। ਹੂੰ ਹੂੰ
ਹਾਂਜੀ, ਤੇ ਵੱਡੇ ਮਹਾਂਪੁਰਸ਼ਾਂ ਤੋਂ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਤੋਂ ਅੱਗੇ ਬਾਬਾ ਸੁਖਦੇਵ ਸਿੰਘ ਜੀ ਮਹਾਰਾਜ, ਅੱਗੇ ਜਿੰਨੇ ਰਾੜਾ ਸਾਹਿਬ ਦੇ ਜਥੇ ਨੇ ਉਹਨਾਂ ਦਾ ਇਹ ਨਿਰੋਲ ਨਿਰਪੱਖ ਕਥਾ ਕੀਰਤਨ ਪ੍ਰਚਾਰ ਕਰਨਾ ਤੇ ਅੰਮ੍ਰਿਤ ਛਕਾਉਣਾ ਸਾਡਾ ਇਹ ਮਿਸ਼ਨ ਹੈ।
ਹੂੰ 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 ਬਿਲਕੁਲ ਤੁਹਾਡਾ ਬਿਲਕੁਲ ਬਹੁਤ ਬਹੁਤ ਧੰਨਵਾਦ ਜਥੇਦਾਰ ਜੀ ਤੁਹਾਡਾ।
Thank you Mann Sahib.
ਬਿਲਕੁਲ ਬਿਲਕੁਲ ਵਾਹਿਗੁਰੂ ਫਤਿਹ।
Khalsa, Waheguru Fateh.
ਬਿਲਕੁਲ ਸਿੱਖ ਪ੍ਰਚਾਰਕ ਜਥੇਦਾਰ ਬਾਬਾ ਕਸ਼ਮੀਰਾ ਸਿੰਘ ਦੇ ਨਾਲ ਗੱਲਬਾਤ ਕੀਤੀ ਹੈ, ਜਿਨ੍ਹਾਂ ਦਾ ਵੱਡਾ ਉਪਰਾਲਾ ਜਿਹੜਾ ਵੱਡਾ ਉਪਰਾਲਾ ਪਿੰਡ ਕੋਟਲੀ ਦੇ ਵਿੱਚ ਗੁਰੂ ਘਰ ਦੇ ਲਈ ਕੀਤਾ ਗਿਆ, ਜਿੱਥੇ ਕਿ ਸਮੇਂ-ਸਮੇਂ ਤੇ ਸਰਕਾਰੀ ਸਕੂਲਾਂ ਦੇ ਵਿੱਚ ਜਾ ਕੇ ਬੱਚਿਆਂ ਨੂੰ ਵਿੱਦਿਆ ਤੇ ਫਰਨੀਚਰ ਜੋ ਵੀ ਲੋੜ ਆ ਸਰਕਾਰੀ ਸਕੂਲਾਂ ਦੀ ਉਹਨਾਂ ਨੂੰ ਪੂਰਾ ਕਰਦੇ ਨੇ। ਨਾਭਾ ਤੋਂ ਹਰਮੀਤ ਸਿੰਘ।